ਕੱਢ ਭਾਈ ਕੇਕ। ਕੇਕ ਦੋ ਲਿਆਂਦੇ ਮੈਂ ਕਿਹਾ, ਇੱਕ ਪਰ ਨੂਰ ਦਾ ਨਾਮ ਲਿਖਾਤਾ, ਇੱਕ ਪਰ ਕੱਲਾ ਉਹ ਐਨੀਵਰਸਰੀ ਵਾਲਾ ਉਹ ਲਿਆਂਦਾ ਜਿਹੜਾ ਹੁੰਦਾ।
ਮਿੱਠਾ ਛੱਡਿਓ ਨਾ ਤੁਸੀਂ ਮਿੱਠੇ ਤਾਂ ਮਗਰੇ ਫਿਰੀ ਜਾਓ।
ਉਹ ਫਿਰ ਮੈਂ ਕਿਹਾ ਚਾਚਾ ਜੀ ਨੇ ਆਉਣਾ।
ਹਾਂ ਚਾਚਾ ਤਾਂ ਬਹੁਤ ਮਿੱਠਾ ਖਾਂਦਾ ਚਾਚਾ ਤਾਂ।
ਇੱਕ ਥੋੜਾ ਜਿਹਾ ਕੇਕ ਇੱਕ ਬਹੁਤ ਆ ਆ ਦੇਖ ਰਮਨ ਦਾ
ਚਾਚਾ ਤਾਂ ਮਿੱਠੇ ਤੇ ਰਹਿੰਦਾ ਸੁਲਤਾਨ।
ਡੈ- ਡੈ- ਡੈਡੀ ਦੇ ਭੁਲੇਖੇ ਗਏ ਹੋ ਗਿਆ। ਡੈਡੀ ਮਿੱਠਾ ਦਾ
ਸਾਲਾ ਹੁਣ ਕੇਕ ਵੀ ਨਮਕੀਨ ਤਿਆਰ ਕਰਾਉਣੇ ਪਈ ਕਰਨੇ ਫਿਰ ਤਾਂ ਖਾ ਖੂ ਲੈ ਕਰਨਾ।
ਉਹ ਅੱਜ ਪਤਾ ਲੱਗੂਗਾ ਜੀ ਹੁਣ ਮੈਨੂੰ ਲੱਗਦਾ ਨੂਰ ਨੇ ਖਾਣਾ ਹੀ ਨਹੀਂ ਮਿੱਠਾ ਖਾਂਦੀ ਨਹੀਂ ਜਮਾ ਹੀ ਉਹ।
ਪਰ ਤਾਂ ਹੀ ਮੈਂ ਵੀ ਤਾਂ ਉਹਦੇ ਕਰਕੇ ਕਹਿੰਦਾ ਵੀ ਨਮਕੀਨ ਕੇਕ ਤਿਆਰ ਕਰਾਉਣਾ ਪਈ ਕਰਨਾ ਹੁਣ।
ਹਾਂ ਸਹੀ ਗੱਲ ਆ ਜੀ।
ਹਾਂ।
ਜਿੱਥੇ ਤੱਕ ਮੈਨੂੰ ਲੱਗਦਾ ਨਾ ਉਹਨੇ ਖਾਣਾ ਨਹੀਂ ਹੈ। ਬਾਕੀ ਚਲੋ ਲੱਗ ਜੂਗਾ ਹੁਣ ਪਤਾ।
ਹੈ ਕਿੱਧਰ ਨੂੰ
ਉਹ ਇਹ ਤੇ ਹਾਂ ਹਾਂ ਇਹ ਬਸ ਏਦਾਂ ਹੀ ਚੱਕ ਹੋ ਜਾਣਾ ਹਾਂ
ਆ ਵੀ ਆ
ਆਹ ਨੂੰ ਕਰ ਚੱਕ
ਲਓ ਜੀ ਇਹ ਹੈਗਾ ਐਨੀਵਰਸਰੀ ਵਾਲਾ ਕੇਕ ਭਾਈ।
ਕੇਕ ਤਾਂ ਇੱਕੋ ਹੀ ਬਥੇਰਾ ਤਾ ਕਿਆ ਕਰਨ ਤੇ ਦੋ।
ਨਹੀਂ ਚਲੋ ਨਿਆਣੇ ਨੂੰ ਨੇ ਖਾ ਲੈਂਦੇ ਆ।
ਟੈਗ ਲੱਗ ਲੱਗ ਜੇ ਲਾ ਦੇਣੇ ਤੇ
ਹੂੰ ਕੋਈ ਨਹੀਂ ਨਿਆਣੇ ਖਾ ਲੂੰਗੇ ਨਿਆਣੇ।
ਹੈਪੀ ਐਨੀਵਰਸਰੀ
ਹਾਂ। ਤੇ ਆਹ ਹੈਗਾ ਹੈਪੀ ਆਹ ਵਾਲਾ ਕੇਕ ਬਹੁਤ ਸੋਹਣਾ।
ਹੁਣ ਮੈਂ ਅੱਜ ਨਹੀਂ ਬੋਲੀ ਤੇਰੇ ਨਾਲ
ਕਿਆ ਹੋਇਆ?
ਕਹਿੰਦਾ ਅੱਜ ਨਹੀਂ ਬੋਲੀ ਤੂੰ ਤੂਤਲਾ।
ਓਏ ਤੂੰ ਖਾਂਦਾ ਨਹੀਂ?
ਇਹ ਆਪ ਤੇ ਹੀ ਦੰਦ ਟੁੱਟਾ ਇਹ ਹਾਂ ਪਾਪਾ ਦਾ ਚੀਜ਼ ਭੁੱਲਿਆ ਬੁੱਢਾ ਹੈ, ਬੁੱਢਾ।
ਇਹਨਾਂ ਫੜ ਕੇ ਕੁੱਟ ਵੀ ਦੇਣਾ ਫਿਰ। ਹਾਂ ਬੁੱਢਾ ਹੈ।
ਬੁੱਢਾ ਨੇ ਅੱਜ ਭੁੱਲਿਆ। ਐ ਐ ਫੜ ਕੇ ਉਸ ਦਿਨ ਮਾਰੀ ਤੇ ਯਾਦ ਹੈ
ਕੰਨ ਪਰ ਲੱਗਣਾ ਤੇਰੇ।
ਤੇਰੇ ਵੀ ਲੱਗਣਾ ਕੰਨ।
ਚੁੱਪ ਕਰ ਜਾ ਦੋਏ ਨੇ ਵਿਆਹ ਵਾਲਾ ਮੁੰਡਾ ਬਹੁਤ ਐਕਸਾਈਟਮੈਂਟ ਦੇ ਵਿੱਚ ਖੜੇ ਹੋਏ ਸਾਡੇ ਕੇਕ ਨੂੰ ਦੇਖ ਰਹੇ ਨੇ।
ਵਿਆਹ ਵਾਲੇ ਮੁੰਡੇ ਭਾਈ ਦੇਖਦੇ ਆ ਵੀ ਕੇਕ ਹੁਣ ਅਹ, ਕੱਟਿਆ ਜਾਣਾ। ਹੈਂ।
ਮੇਰੀ ਨੂਰ ਲਈ ਸਪੈਸ਼ਲ ਮੇਰੀ ਨੂਰ ਦਾ ਹੈ, ਕਿਹਦਾ?
ਨੂੜੀ।
ਨੂਰੇ ਆ ਕੇਕ ਉਦਾਂ ਬਹੁਤ ਸੋਹਣਾ ਲੱਗਿਆ ਮੈਨੂੰ।
ਸੱਚੀ ਸੋਹਣਾ ਹੈ ਇਹ।
ਹਨਾ? ਸੋਹਣਾ ਕੇਕ ਆ।
ਹੂੰ
ਹੂੰ।
ਭਾਈ ਸਾਡੀ ਨੂਰ ਦਾ ਕੇਕ ਦੇਖੋ ਆ ਕੇ।
ਚਲੋ ਬਈ।
ਨੂਰ ਦੀ
ਆ ਜਾਓ ਭਾਈ ਸਾਰੇ ਜਾਣੇ ਕੋਲ ਨੂੰ ਮੜਾ ਜਾ।
ਮਾਰ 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 ਫੁਰਤੀ ਨਾ ਤੇ ਜਗੋ ਤੂੰ ਤਾਂ ਫੁਰਤੀ ਮਾਰ ਮਾਰ ਜੀ।
ਨੂਰ ਆ ਜਾਓ ਜੀ ਆ ਜਾਓ। ਹੁਣ ਮੀਟਿੰਗ ਮੀਟਿੰਗ ਥੋੜੀ ਦੇਰ ਵਾਸਤੇ ਬੰਦ ਕਰ ਦਿਓ ਜੀ। ਭਾਈ ਲੇ ਜਿੱਥੇ ਜਿੱਥੇ ਲੇਡੀਜ਼ ਇਕੱਠੀਆਂ ਹੋ ਗਈਆਂ ਉੱਥੇ ਮੀਟਿੰਗ ਚੱਲੇ ਪੈਂਦੀ ਆ।
ਜਿੰਨਾ ਮਰਜ਼ੀ ਕਹੇ ਜਾਏ ਥੋੜਾ ਹਰਣਾ।
ਅੱਜ ਜਵਾਨ ਸਾਡਾ ਭਾਈ। ਹਾਂ ਤਰਨ ਕਿੱਦਾਂ ਹਾਲ?
ਕੀ ਕਰਦਾ
ਠੀਕ ਆ? ਚੱਲ ਰਹੀਆਂ ਮਿਹਨਤਾਂ ਚੱਲ ਰਹੀਆਂ ਮਿਹਨਤਾਂ ਕੈਨੇਡਾ 'ਚ ਹਾਂ?
ਉਹ ਤੁਸੀਂ ਸਾਈਡ ਹੋ ਜਾ ਮੜ ਜਾ। ਸਾਈਡ ਹੋ ਜਾਓ
ਇਹ ਕਾਲੀ ਬਹੁਤ ਹੋਈ ਵੀ ਛੇਤੀ ਕਰੋ।
ਰੁਕਦੀ ਆ ਵੀਡੀਓ।
ਚਾਰ ਇਹ ਬੁਲਬੁਲਾਂ ਦੇ ਮਗਰ ਪਈ ਵੀ ਬੁਲਬੁਲੇ
ਚੱਲ ਆ ਪ੍ਰੀਤ।
ਹਾਂ
ਬੁਲਬੁਲਾ ਮਾਰਨਾ
ਚੱਲ ਪੁੱਤ ਮੈਂ ਮੜਾ ਠਹਿਰ ਕੇ ਕਰਦੀ ਆ ਹੈ
ਤੇ ਚਲੋ ਆ ਜਾਓ ਮਾਸੀ ਜੀ ਆ ਜਾਓ।
ਆ ਜਾ ਉੱਠਿਓ
ਆ ਨਹੀਂ ਆਉਂਦਾ ਆ ਤੁਹਾਡਾ ਦਿਖਾਉਂਦਾ
ਹੈ ਖਾਣ ਦੋ ਖਾਣ ਦੋ ਚਲੋ।
ਤੇ ਹੁਣ
ਚੱਲ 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 ਖਾ ਲੈ।
ਆ ਦੇਖ ਚਲੋ
ਇੱਥੇ ਇਹ ਪਤਾ ਨਹੀਂ ਹੈਂ
ਇਹਦਾ ਖਾਣ ਨੂੰ ਤਿਆਰ ਹੋ ਵੀ ਕਹਿੰਦੀ ਖਾਣਾ ਛੇਤੀ ਕਰੋ।
ਉਹ ਉਹ ਯਾਰ ਉਹ ਤਾਂ ਮੈਨੂੰ ਲੱਗਦਾ ਰਹੇ ਗਿਆ ਚਾਕੂ ਜਿਹਾ।
ਘਰ ਘਰ
ਕੋਈ ਨਾ ਲੋਹੇ ਵਾਲੇ ਚਾਕੂ ਗਲੇ ਕੱਟ ਦੋ।
ਉਹ ਤੇ ਹਲਵਾਈਆਂ ਹੋਣੀ ਆ ਜੁਰੀ ਉਹ ਲਿਆ।
ਚਾਕੂ ਦੇ ਹੱਥੇ ਤੇ ਜੈਸਮੀਨ ਕੋਲ ਤੇ।
ਉੱਤੇ ਜੋ
ਸ਼ਗਨ ਲੈਣਾ ਮੈਂ ਪਹਿਲਾਂ ਤਾਂ ਚੱਕ ਦਊਂਗੀ।
ਕੋਈ ਨਾ ਤੇਰੀ ਵੀ ਐਨੀਵਰਸਰੀ ਆਣੇ ਵਾਲੀ ਆ 11000 ਤੋਂ
ਲੈ ਲਈ। ਆ ਤਾਂ ਮੈਨੂੰ ਪਤਾ ਜੋ ਮੈਂ ਕਰਨਾ ਤੁਸੀਂ ਉਹਦਾ ਬਦਲਾ ਕਰਨਾ ਹੀ ਕਰਨਾ ਉਹ ਤਾਂ ਤੁਸੀਂ ਲਿਓ।
ਅੱਜ ਸ਼ਗਨ ਸ਼ਗਨ ਵਾਲਾ ਪੰਗਾ ਜਾਂ ਪਤਾ ਨਹੀਂ ਕਿੱਥੇ ਦੇ ਪਾ ਲੈਂਦੀਆਂ ਜਦੇ।
ਲੱਭ ਲਓ ਜਿੱਥੇ ਲੱਭ ਹੁੰਦੀ ਆ।
ਉਹ ਅੰਦਰ ਤੇ ਲਿਆ ਸੀ ਚਾਕੂ ਲਿਆ ਤੂੰ
ਲੈ ਲੋਹੇ ਵਾਲੀਆਂ ਕਰਦਾ ਭਰਾਵਾ
ਦੂਆ ਹੀ।
ਰੱਖ ਲੈਂਦੇ ਜੈਸਮੀਨ ਨੂੰ ਕੋਈ ਗੱਲ ਨਹੀਂ
ਲਿਆਓ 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 ਕਰਦਾ ਕਿਹੜਾ ਲੈ ਕੇ ਆਉਂਦਾ?
ਉਹਦੇ ਰਿਵਾਜ ਹੋ ਗਿਆ ਸ਼ਗਨ ਮੰਗਣ ਦਾ
ਇੱਕ ਮਿੰਟ ਕਰਦਾ ਕੀ ਨਾ ਕਰਦਾ ਵੀ
ਉਹ ਹਲਵਾਈ ਤੇ ਫੜ ਲਿਆ ਅੰਦਰ ਤੇ
ਨਹੀਂ ਹਲਵਾਈ ਕੋਲ ਤੇਜ਼ ਹੋਣ
ਲਗਾਉਂਦੀਆਂ ਹੋਣੀ ਇੱਕ ਮਿੰਟ ਮੈਂ ਇਹਨਾਂ ਚਮਚਾ ਹੈ।
ਲੈ ਇੱਧਰ ਨੂੰ ਹਾਂ ਕੱਟ ਵੀ ਦੇਣਾ ਇਹਨੂੰ ਪਹਿਲਾਂ ਨੂਰ ਦਾ ਕੱਟਣਾ ਹੁਣ ਨੂਰ ਨੇ ਉਹ ਕਰ ਲੈਣਾ ਨਹੀਂ
ਐਂ ਕੱਟ ਲੈ ਕੋਈ ਨਾ ਕੱਟੋ। ਮੇਰੇ ਨੂਰ ਨੂੰ ਦੋ ਫੇ ਮੇਰੇ ਨੂਰ ਨੂੰ ਦੋ ਮੇਰੀ ਨੂਰ ਨੂੰ ਦੋ।
ਮੇਰੀ ਗੱਲ ਸੁਣ ਚਾਕੂ ਨੂੰ ਜਲਦੀ ਫੜਾ ਦਿਓ ਜੇ ਉਹ ਕਾਣਤ ਗਈ ਫਿਰ ਤੁਸੀਂ ਦੇਖਣਾ।
ਇਹ
ਉਹ ਮਿਲ ਗਿਆ ਜੀ ਮਿਲ ਗਿਆ ਜਾਲ ਕੇ ਉਹ ਜਾਲ ਕੇ।
ਨਾ ਨਹੀਂ ਹੁਣ ਤੂੰ। ਚਾਕੂ ਤਾਂ ਲੈ ਆਏ ਤੂੰ ਹੁਣ ਅਸੀਂ ਅੱਜ ਇਹਨਾਂ ਨਾਲੇ ਕੱਟਾਂਗੇ।
ਚਾ- ਚਾਕੂ ਦਾ
ਨਾ ਮਿਲ ਗਿਆ
ਦੇ ਤਾਂ ਹੁਣ।
ਹਾਂ ਦੇ ਉਹ ਤਾਂ ਨੂਰ ਨੂੰ ਦਿੱਤਾ ਅਸੀਂ ਵੀ ਇਹਦੇ ਨਾਲ ਸਾਰ ਲੈਣਾ।
ਸਬਜ਼ੀ ਵਾਲਾ ਹੈ।
ਆ ਜਾ ਪਿਆ ਚਲੋ ਬੱਟੂ
ਚਲੋ ਚਲੋ ਭਾਈ ਮੇਰਾ ਪੁੱਤ ਤਿਆਰ ਹੋਇਆ ਵਾ
Happy birthday
Birthday to you. Happy birthday to you. Happy birthday, happy birthday, happy birthday to
ਇਹਨਾਂ ਦੀ
ਥੋੜਾ ਹੱਥ ਖਾ ਲੈਂਦੇ
you. Happy birthday
ਉਹ ਤੇਰਾ ਚਮਚਾ ਚਮਚਾ ਚਮਚਾ।
ਆ ਲੈ ਲਾ
ਚਾ ਪੁੱਤ ਚਾਕਲੇਟ ਆ ਚਾਕਲੇਟ
ਪਹਿਲਾਂ ਮੰਗਦੀ ਸੀ। ਚਾਕਲੇਟ ਖਾਣਾ ਚਾਕਲੇਟ।
ਚੱਲ ਚਾਕਲੇਟ ਖਾ ਲਾ
ਚਾਕਲੇਟ
ਚਾਕਲੇਟ ਖਾ ਲਾ ਇਹਨੇ ਨਹੀਂ ਖਾਣਿਆ ਬਾਈ
ਇਹ ਵੀ ਨਹੀਂ ਨਾ ਖਾਣੀ
ਇਹਦਾ ਛੋਲੇ ਭਟੂਰੇ ਖਾਊਗੀ
ਉਹ ਸਹੀ ਗੱਲ ਆ। ਇਹਨੂੰ ਤਾਂ ਅੰਦਰ-
ਹਨਾ ਕਿੰਨਾ ਛਾਂ ਤੁਸੀਂ ਗਲਤੀ ਕਰੀ ਨਿਊਡਲ ਲਿਆਣੀ ਤੇ
ਮੈਂ ਤਾਂ ਕਿਹਾ ਸੀਗਾ ਲੱਡੂਆਂ ਦਾ ਡੱਬਾ ਭਾਜੀ ਕਿੱਦਾਂ ਭੁਲਾਏ
ਚਲ ਆ ਕਰ ਲਾ ਚਾਕਲੇਟ ਖਾਣੀ ਚਾਕਲੇਟ
ਇਹ ਲੱਡੂ ਮੈਂ ਲਿਆਈ ਸੀ।
ਲਿਆ ਫਿਰ
ਲੱਡੂ ਲਿਆਈ
ਕਿਆ ਖਾਣਾ ਤੇ ਚਾਕਲੇਟ ਖਾਣੀ ਨਹੀਂ
ਇਹਨੇ ਲੱਡੂ ਖਾਣੇ ਆ ਫਿਰ।
ਇਹ ਲੱਡੂਆਂ ਨਹੀਂ
ਉਹ ਮਿੱਠਾ ਖਾ ਕੇ ਨਹੀਂ ਰਾਜੀ ਇਹ ਲੱਡੂ।
ਇਹ ਕੋਈ ਨਹੀਂ ਖਾਣਾ ਆ ਖਾ ਲਾ ਪੁੱਤ ਉਹ ਤਾਂ ਲਾਤਾ ਜੀ
ਮਾੜਾ ਜਿਹਾ ਮੂੰਹ ਲਾ ਦੇ ਏਦਾਂ ਹੀ
ਦੀਦੀ ਨੇ ਲਾਤਾ
ਆ ਲਾ ਲਾ ਆ ਤਾਂ ਖਾ ਲਾ
ਆ ਚਾਕਲੇਟ ਖਾ ਲਾ।
ਖਾ ਲਾ ਪੁੱਤ ਚਲ ਉੱਪਰ ਆ ਫਿਰ
ਇਹਦਾ ਹੱਥ ਕੱਢ ਦੇ ਮੂੰਹ ਚੋਂ
ਇਹ ਜੈਸਮੀਨ ਨੇ ਹਾਲਾਤ ਹੀ ਇਹ ਐਂ ਕਰਨੀ। ਇਹ ਕਰ ਦਿੰਦੀ ਸੀ ਐਂ ਬਿੱਲੀ ਬਿੱਲੀ ਜੀ ਬਣ ਕੇ ਉੱਕਣਾ ਹੀ ਲੱਗੀ ਕਰਨ।
ਮੂੰਹ ਚੋਂ ਹੱਥ ਬਾਹਰ ਕੱਢ
ਓ ਨੂਰੇ
ਕੱਢ ਦੇ
ਕੱਟੋ ਮੂੰਹ ਚ ਨੂਰ ਗੰਦਾ।
ਨੂਰੇ ਨੂਰੇ ਪੁੱਤ ਕਰੀ ਐਂ ਕਰ ਦੇ।
ਕੱਢ ਦੇ।
ਰੋਟੇ ਕਰਦੀ ਜਾਂਦੀ
ਉਹ ਇਹਨੂੰ ਬਿਠਾ ਦੇ ਵਿੱਚ ਨੂੰ।
ਇੱਧਰ ਦੇਖ ਪਤਾ ਨਹੀਂ ਕਿੱਧਰ ਦੇਖਦੀ ਆ।
ਆ ਵੀ ਕੱਟੋ ਫਿਰ ਇਕੱਠੇ ਹੀ ਕੇਕ ਨਾਲ ਮੂੰਹ ਸਾਰੇ ਮੂੰਹ ਮਿੱਠਾ ਕਰਾ ਦੇਣਗੇ ਨਾ।
ਹਾਂ।
ਫੋਟੋ ਆ ਜੂਗੀ। ਲੈ ਦੇ ਹਰ ਗੁਣ ਫੜ ਲੈਂਦੇ ਆ।
ਇਹ ਕਹਣਾ ਮੁੰਡਾ ਪਾਸੇ ਨਾ ਰਹਿਣ ਦੇ ਇਹਨੂੰ
ਆ ਵੀ ਕ-
ਹਾਂਜੀ
ਆਲੇ ਜੱਗੀ ਨੇ ਦੋ
ਹਾਂ?
ਉਹਦਾ ਸਪੈਸ਼ਲ ਲੈ ਕੇ ਗਈ ਹਰ
ਕੱਟੋ
ਉਹ ਬੰਦਾ
ਸੁਣਦਾ ਨਹੀਂ ਤਿੰਨ ਤਿੰਨ ਨਿਆਣੇ ਹੋ ਗਏ ਚਲੋ ਚੱਲੀਏ ਘੁੰਮਣ।
ਨਹੀਂ ਮੇਰੀ ਗ- ਮੇਰੀ ਗੱਲ ਸੁਣ ਉਹ ਬੰਦਾ ਵਿਚਾਰਾ ਕੇਕ ਕਿੱਦਾਂ ਕੱਟੂਗਾ?
ਵਿਹਲੇ ਹੋ ਗਏ। ਲੈਣਾ
ਉਹ ਕੋਈ ਨਾ ਮੇਰਾ ਹੱਥ ਹੈਗਾ
ਕੇਕ ਕੇਕ ਆ ਆਏ ਕਰਕੇ ਕੱਟਣਾ ਪੈਣਾ ਹੁਣ
ਕੱਟ ਹੋ ਜਾਣਾ ਕੱਟ ਹੋ ਜਾਣਾ।
ਕੱਟ ਹੋ ਜਾਣਾ।
ਕੱਟ ਹੋ ਜਾਣਾ ਕੱਟ
ਦੀਦੀ ਲੱਡੂ ਲੈਣ ਗਈ ਵੀ ਆ
ਐਨੀਵਰਸਰੀ ਵਾਲਾ ਵੀ ਕੱਟ ਲਓ ਦੀਦੀ ਜਾਨੋ।
ਉਹ ਲਿਆ ਇੰਨਾ ਟਾਈਮ ਪਲੇਟ 'ਚ ਰੱਖ ਲਿਆ।
ਹੈਪੀ ਬਰਥਡੇ ਲੱਡੂ
ਉਹ ਤਾਂ ਦੇਖੀ ਪਹਿਲਾਂ ਕੇਕ ਤਾਂ ਕੱਟ ਲਈ ਫੇਰ ਖਾਈ ਮੇਰਾ ਪੁੱਤ ਨਹੀਂ ਪਹਿਲਾਂ ਲੈ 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 ਲੈ
ਆ ਲਓ ਆ ਵੀ ਕੱਟੋ। ਕੱਟੋ ਪਹਿਲਾਂ ਕੇਕ।
ਲਾਓ ਜੱਗੀ ਮੈਨੂੰ ਹੱਥ
ਚੱਲ
ਮੁੰਡਾ ਡਿੱਪਣਾ ਮੂੰਹ ਤੇ ਮੁੰਡਾ ਡਿੱਪਣਾ
ਕੱਟੋ ਕੱਟੋ ਭਾਈ।
Happy anniversary, happy
ਨਹੀਂ ਨਹੀਂ।
ਆ
anniversary, happy anniversary, happy anniversary, happy
ਤੁਹਾਨੂੰ ਨਹੀਂ ਬੋਲਣਾ ਆਉਂਦਾ ਕਰਨੀ।
ਹਾਂ।
anniversary, happy
ਆ
ਸ਼ਾਬਾਸ਼ ਸ਼ਾਬਾਸ਼।
ਲੈ ਬਈ ਮੁੰਡੇ ਨੂੰ।
ਜਿਹੜੀਆਂ ਉੱਪਰ ਚਾਕਲੇਟਾਂ ਪਈਆਂ ਸਾਰੀਆਂ ਗਿੰਨੂ ਦੀਆਂ।
ਤੇਰੀਆਂ ਹੀ ਆ।
ਕਿਆ ਲੈਣਾ ਕਿਆ ਲੈਣਾ?
ਭਾਈ ਕਾਣੀ ਮੰਡ ਨਹੀਂ ਕਰਨੀ ਮਨਵੀਰ ਦੀ।
ਉਹ ਲੈ ਫੜ।
ਕੇਕ ਖਾ ਲਾ ਫਿਰ।
ਲੱਡੂ ਖਾ ਲੈਣਾ ਇਹਨੇ ਖੁਸ਼ ਹੋ ਕੇ ਲੱਡੂ ਬਥੇਰਾ ਖਾਂਦੀ। ਇਹ ਆ ਲੈ।
ਇਹਦਾ ਲੱਡੂ ਚਾਹੀਦਾ।
ਖਾ ਲੈ ਪੁੱਤ ਨਹੀਂ ਕਿ ਉਹ ਖਾਣਾ ਨਹੀਂ ਕੇਕ।
ਚੱਲ ਨਹੀਂ ਖਾਂਦੀ ਰਹਿਣ ਦੋ ਫਿਰ ਹੁਣ ਨਹੀਂ ਖਾਣਾ ਹੀ ਹੈ।
ਉਹ ਕਹਾਂ ਨੂੰ ਭਾਈ ਲੱਡੂ ਕੱਟ ਲਿਓ।
ਬੜਾ ਲੱਡੂ ਇਹ ਲਿਆਇਓ।
ਸਹੀ ਗੱਲ ਆ ਜੀ।
ਬੜਾ ਸਾਰਾ ਲਵਾਈ ਤੇ ਬਣਾ ਲਿਆਇਓ।
ਹਾਂ।
ਹਰਗੁਣ ਬਣੀ ਕੀ ਕਟਾ ਕੇ ਖਾਊਗੀ। ਹਰਗੁਣ ਨੇ ਵੀ ਜੇ ਕੇਕ ਨਾ ਖਾਦਾ ਭੈਣ ਮੰਗਣ ਮਿਰਚਾਂ ਹੀ ਪਸੰਦ ਆਈਆਂ।
ਮੰਮੀ ਪਾਪਾ ਜੀ ਤੁਸੀਂ ਕਰੋ ਮੜੀ
ਆ ਜਾ ਪੁੱਤ ਉਰੀ ਉਰੀ ਬਹਿ ਜਾ ਪੁੱਤ। ਬਾ ਹੁਣ ਨਹੀਂ ਬਹਿਣਾ।
ਹੁਣ ਨਹੀਂ ਬਹਿਣਾ ਬਸ ਮੈਂ ਤਾਂ ਹੀ ਕਹਿੰਦਾ ਤਾ।
ਓ ਯਾਰ ਤੂੰ ਏਦਾਂ ਕਰ ਸਕਦਾ ਇੱਕ ਐਦੀ ਫੋਟੋ ਲੈ ਲੈ ਬਸ ਹਾਰ ਦੇ ਬਸ ਹਾਰ ਗਿਆ। ਉਹਨੇ ਕਿਹੜੇ ਬੈਠਣਾ ਕਦੋਂ ਗਈ ਆ ਉਹ ਜਿਹੜਾ ਕੇਕ ਕੱਟਣਾ।
ਇਹ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਜੀ।
ਐਨਵਰਸਰੀ ਵਾਲੇ ਤਾਂ ਬੈਠੇ ਆ।
ਜਿਹੜੇ ਬੈਠੇ ਉਹਨਾਂ ਦਾ ਤਾਂ
ਚੱਕ ਲੈ ਕਿਆ ਚੱਕਣਾ। ਉਹ ਚੱਕ ਲੈ ਕਿਆ ਚੱਕਣਾ।
ਲੈ ਲਾ।
ਉਹ ਲੈ ਲੈ ਯਾਰ।
ਉਹ ਲੈ ਲਾ। ਉਹ ਲੈ ਲਾ।
ਨਾ ਸ਼ਰਮ।
ਇਹਦੇ ਖਾ ਨਹੀਂ ਨਾ ਹੋਣੇ ਦੰਦ ਨਹੀਂ ਨਾ ਹੈਗੇ ਮੂੰਹ 'ਚ।
ਨਾ ਸ਼ਰਮ ਯਾਰ।
ਗੁੱਸੇ ਹੋ ਗਿਆ।
ਆ ਦੀਦੀ ਕੋਈ ਕੁੜੀ ਪਸੰਦ ਕਰ ਲੈਂਦੀ ਵੀਡੀਓ 'ਚ ਤੂੰ ਹੁਣੇ ਖਲਾਈ ਜਾਨੀ ਆ।
ਮੈਂ ਕਿਹਾ ਪਤਾ ਨਹੀਂ ਕਿੰਨੀ ਕਿ ਸੀਰੀਅਸ ਗੱਲ ਕਹਿਣ ਲੱਗੀ ਆ।
ਉਹ ਤਾਂ ਵਾਈਟ ਵਾਲ ਮੇਰਾ ਹੀ ਹੈ।
ਲਓ ਮੈਂ ਖੜਾਵਾਂ
ਤੁਹਾਡੀ ਦੋਹਾਂ ਦੀ ਲੜਾਈ ਨਹੀਂ ਕਦੇ ਬੰਦ ਹੋਣੀ।
ਤੂੰ ਵੀ ਖਿਲਾ ਦੇ। ਨਾ ਮਨਕੀਰਤ ਨੂੰ ਵੀ ਖਿਲਾ ਦੇਵਾਂ।
ਖਾ ਲਾ ਪੁੱਤ।
ਆ ਦੇ ਸਾਡੇ ਲੱਡੂ ਨੇ ਖਾ
ਉਹ ਵੀ ਨਹੀਂ ਖਾਂਦਾ।
ਉਹ ਤਾਂ ਉਹ ਲੱਡੂ ਖਾਂਦੀ ਫਿਰਦੀ ਆ ਉੱਧਰ।
ਉਹਨੇ ਖਾ ਲਿਆ।
ਆ ਦੇ ਲਾ ਤਾਂ ਲੱਡੂ ਲੈ ਕੇ ਲੰਘ ਗਈ ਆਪਣਾ।
ਤੇ ਜੈਸਮੀਨ।
ਹਾਂਜੀ ਹਾਂਜੀ।
ਗਿਫਟ ਤਾਂ ਲੈ ਪੁੱਤ ਅੰਦਰ ਤੇ।
ਕਿਆ ਲਿਆ ਜੀ?
ਗਿਫਟ।
ਗਿਫਟ ਗੁਫਟ ਲਿਆਓ ਭਾਈ।
ਨੂਰ ਵਾਲਾ।
ਕਿਆ ਹੋਇਆ?
ਜਿਹਨੂੰ ਗਿਫਟ ਦੇਣਾ ਉਹ ਤਾਂ ਭੱਜ ਵੀ ਗਈ।
ਕਿੱਥੇ ਗਈ?
ਉਹਦੇ ਭੂਆ ਦੀ ਗੋਦੀ 'ਚ।
ਉਹ ਲੱਡੂ ਖਾ ਕੇ
ਅੱਛਾ ਅੱਛਾ। ਆ ਚੜੀ ਹੋਈ ਗੋਦੀ।
ਇਹਨੂੰ ਗੋਦੀ 'ਚ ਥੱਲੇ ਹੀ ਦੇਖੀ
ਉਹ ਮੈਂ ਪਿੱਛੇ ਦੇਖੀ ਜਾਂਦਾ ਮੈਂ ਕਿਹਾ ਪਤਾ ਨੀ ਕਿੱਧਰ ਵੇ।
ਨੇ ਖਾਣੀ ਹੈ।
ਦੇਖਿਓ ਡੁੱਲ ਗਿਆ।
ਇਹ ਦੇਖੀ ਜਾਂਦਾ ਹੈ। ਮਨਕੀਰਤ।
ਨੂਰ ਦਾ ਵੀ
ਨੂਰ ਨਾ ਖਾਣੀ ਖਾਣੀ ਆ। ਉਹ ਦੇਖ ਉਧਰ।
ਮਨਕੀਰਤ
ਸਾਰੇ ਬੌਂਦਲੇ ਫਿਰਦੇ।
ਕਿਆ ਲਾ ਪੁੱਤ?
ਓਏ ਜੰਮੀ ਜੰਮੀ।
ਸ਼ਾਬਾਸ਼।
ਓਏ ਜੰਮੀ ਜੰਮੀ। ਲੈ
ਇਹਦਾ ਖਾਂਦਾ ਖੁਸ਼ ਹੋ ਕੇ।
ਇਹਦਾ ਖਾਣਾ।
ਆਹ ਨਹੀਂ ਲੱਡੂ ਖਾਂਦਾ ਸਾਡਾ। ਇਹ ਵਾਲਾ ਲੱਡੂ ਸਾਡਾ ਲੱਡੂ ਇਹ ਖਾਂਦਾ।
ਆ ਦੇ।
ਆ ਗਈ ਆ ਗਈ ਆ ਗਈ। ਆ ਤਾਂ ਗਈ।
ਆ ਨੂਰ ਦਾ ਹੈ ਨੂਰ ਦਾ ਕਿਹੜਾ ਹੈ?
ਨਾ ਲਵੇ ਮੇਰੇ ਵੱਲ ਤੇ।
ਆਏ ਨੂਰ ਦਾ।
ਅੱਛਾ ਆਹ ਨੂਰ ਦਾ ਹੈ।
ਆਏ ਨੂਰ ਦਾ। ਨੂਰ ਲੈ।
ਕੋਈ ਨਾ ਸਾਰੇ ਤੁਹਾਡੇ ਵੱਲ ਤੇ ਹੀ ਆ ਜੀ। ਟੈਨਸ਼ਨ ਨਾ ਲਓ।
ਉਰੇ ਰੱਖ ਦੋਗੇ ਮੇਰੇ ਇਹਦੇ ਕੋਲ ਰੱਖ ਦੋਗੇ।
ਲੈ ਭਾਈ ਤੇ ਉਹ ਰੱਖ ਦੋ।
ਆ ਵੀ ਨੂਰ ਦਾ
ਸਾਡੇ ਆ ਆ ਨੂਰ ਦਾ ਇੱਕ
ਹੇਠਾਂ ਵਾਲਾ ਨੂਰ ਦਾ ਇਹ ਵੀ ਨੂਰ ਦਾ
ਜੀ ਦਾ ਜੀ
ਚੱਲ ਕੋਈ ਨਹੀਂ
ਸਾਰੇ ਉੱਤੇ ਰੱਖ ਦੋ ਹੋ ਰਹੀ
ਹੋਰ ਕੀ
ਤਾੜੀਆਂ।
ਲਓ ਜੀ।
ਲੱਡੂ ਸਾਡਾ ਲਕੋਤਾ।
ਕਿੰਨੇ ਹੋ ਗਏ? ਦੋ ਤਿੰਨ ਚਾਰ।
ਚਲੋ ਕਰੋ, ਮਾਸੀ ਜੀ ਆ ਜਾਓ ਮੈਡਮ ਕਰੋ।
ਕਰਾਓ ਜੀ ਫੇਰ ਮੂੰਹ ਮਿੱਠਾ।
ਦੀਦੀ ਤੁਸੀਂ ਕਰਵਾ ਦਿਓ ਮਾਸੀ ਨਾਲ।
ਆ ਜਾ ਪੁੱਤ।
ਨੂਰ ਵਾਲਾ ਹੁਣੀ ਦੇਣਾ ਕਿ ਬਾਅਦ ਚ ਦੇਈਏ ਦੀਦੀ ਫੇਰ? ਲਿਆ ਅੰਦਰ ਰੱਖਿਆ ਮਨਵੀਰ ਅੰਦਰ ਰੱਖਿਆ ਪੁੱਤ ਨੂਰ ਵਾਲਾ ਸੁੱਕੀ ਖੁੱਲ
ਖੋਲ ਲੈਂਦੇ ਅੰਦਰ।
ਹੁਣੀ ਦੇ ਦਿਓ।
ਵੀ ਖਿਲਾ ਦੋ ਖਾ ਲੈਣਾ।
ਲਓ ਜੀ ਲਓ।
ਮੇਰੇ ਕਮਰੇ
ਨੂਰ ਦੇ
ਨਹੀਂ ਖਾ ਲੈਣਾ।
ਗਿੱਧਾ ਪਾਉਂਦਾ ਗਿੱਧਾ ਪਾਉਂਦੇ ਪੁੱਤ।
ਹੈਪੀ ਬਰਥਡੇ ਗਿੱਧਾ
ਪਾੜ ਤੇ ਪਏ
ਹੁਣ ਤਾਂ ਖਾਂਦਾ।
ਗਿੱਧਾ ਪਾਉਣੀ ਕੁੜੀਓ।
ਇਹ ਪਾਉਂਦਾ ਕਿੱਦਾਂ ਦਾ?
ਆਏ ਬਾਈ।
ਆਓ ਜੀ ਗਿੱਧਾ ਪਾਓ ਕੁੜੀ ਕਿੱਥੇ ਮੰਮੀ ਆ ਜਾ। ਇੱਕੋ ਰਹਿਣ ਦੇ।
ਜਾ ਪੁੱਤ ਤੂੰ ਹੇਠਾਂ ਉੱਤਰ ਜਾ ਪੁੱਤ। ਹੈ ਮੇਰਾ ਪੁੱਤ
ਇੱਕ ਸਾਲ ਮਾਰੀ ਨੂੰ ਇਹਨੇ।
ਲੱਡੂ ਖਾ ਕੇ ਪਤਾ ਨਹੀਂ ਲੈ ਫੜ।
ਆ ਪੁੱਤ।
ਕੀਰਤ
ਆਹੀ ਆ ਨੂਰ ਆਹੀ ਆ ਨੂਰ ਸਾਡੀ।
ਇਹਨਾਂ ਨੇ
ਆਹ ਨੂਰ ਦਾ ਗਿਫਟ।
ਲੈ ਲੈ ਪੁੱਤ ਨਾਨੀ ਤੇ ਗਿਫਟ ਤਾਂ ਲੈ ਲਓ ਆਪਣਾ।
ਇਹਦਾ ਨਾ ਕੇਕ ਖਾਵੇ ਨਾ ਗਿਫਟ ਗਿਫਟ ਦਾ ਫੜ ਲਿਆ ਜਾ। ਗਿਫਟ
ਇਹਨੂੰ ਗਿਫਟ ਇਹ ਲੱਡੂ ਦੇਖਦਾ ਬਸ।
ਇਹ ਭਾਈ ਉਹ ਕੇਕ ਮੰਗਦਾ।
ਉਹ ਉਹ ਕਹਿੰਦਾ ਮੈਨੂੰ ਦਓ ਕੇਕ ਇਹ ਖਾਂਦੀ ਨਹੀਂ।
ਲਵੇੜ ਤੋਂ ਕੱਪੜੇ।
ਇੱਕ ਬੰਦਾ ਰਹਿ ਗਿਆ ਕੋਈ।
ਕੌਣ ਰਹਿ ਗਿਆ?
ਮੇਰੇ ਮੰਮਾ ਪਾਪਾ ਮੈਂ।
ਇਹ ਕੋਈ ਨਾ ਤੇਰੀ ਮੰਮਾ ਪਾਪਾ ਦਾ ਵੀ।
ਤਿੰਨ ਆਸ ਆਸ ਕਾਰ ਕਿਹਨੇ ਦਿੱਤਾ ਗੱਲ ਪਰ
ਮੈਮ ਨੇ।
ਅਸੀਂ ਬੈਠੇ ਆ ਪੁੱਤ ਸ਼ਾਮ ਤੱਕ ਆਈ ਜਾਓ। ਸ਼ਾਮ ਦੀ ਰੋਟੀ ਉਧਰ ਬਣਦੀ ਆ ਨਾ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਹੁਣ ਤਾਂ ਮੈਂ ਬਿਠਾ ਲਈ ਰੱਖੋ।
ਭਟੂਰੇ।
ਬੈਟਰੀ ਹੋਣਾ ਅਸੀਂ ਕਹਿਣਾ ਬੈਠੀ ਰਹਿ ਤੇ ਇੱਥੇ ਬੈਟਰੀ ਹੋਣਾ।
ਹਾਂ।
ਅੱਜ ਦੀਦੀ
ਮੇਰਾ ਲਾਇਸੈਂਸ ਹੀ ਨਹੀਂ ਹੈਗਾ ਨਾ ਮੈਂ ਕਿੱਥੇ ਜਾਵਾਂ।
ਲਾਇਸੈਂਸ ਕਿਆ
ਲਾਇਸੈਂਸ ਕਿੱਥੇ ਗਿਆ?
ਮੈਨੂੰ ਸਾਂਸ ਬੜਾ ਲੱਗਦਾ।
ਹਾਂ ਲਿਆ ਬੁਲਾ ਬੁਲਾ ਕੇ ਪੁੱਤ। ਆ ਜਾਓ ਆ ਜਾਓ ਆਂਟੀ ਜੀ।
ਅਰੇ ਮਾਰ ਦੇ ਪੁੱਤ ਤਾੜੀਆਂ। ਮਾਰੀ ਪੁੱਤ ਕਿੱਦਾਂ ਬਾਈ?
ਲੱਡੂ। ਗਿੱਧਾ ਬਥੇਰਾ ਪਾਉਂਦਾ।
ਗਿੱਧਾ ਪਾਉਣੀ ਕੁੜੀਓ ਗਿੱਧਾ ਪਾਉਣੀ ਕੁੜੀਓ।
ਕੁੜੀ ਓ ਇਹਦਾ ਮੁੰਡੇ ਓ ਆ। ਮੁੰਡੇ ਕਿੱਦਾਂ?
ਨੂਰੇ ਇੱਧਰ ਆ ਪੁੱਤ ਇੱਧਰ ਆ
ਆ ਸੂਟ ਦੇਖ ਲਓ ਕਿਆ ਸੋਹਣਾ ਲੱਗਦਾ ਜੀ। ਲੈ।
ਪਾਪਾ ਆਏ ਨਹੀਂ ਪਰ ਪਾਪਾ ਦਾ ਗਿਫਟ ਪਹਿਲੋਂ ਆ ਗਿਆ।
ਹਾਂ ਹਾਂ ਭਾਈ ਇਹ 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 ਡੈਡੀ ਵੱਲ ਤੇ ਗਿਫਟ ਆ ਇਹਨੂੰ ਜਨਮ ਦਿਨ ਦਾ।
ਉੱਠ ਪੁੱਤ ਮਰ ਜਾ ਉੱਠ।
ਮੰਮਾ ਕੇ ਬੈਠੀ ਪੁੱਤ ਪੁੱਤ ਮੈਨੂੰ ਤਾਂ ਦੇ ਦੇ ਲੱਡੂ ਲੱਡੂ ਖਾ ਰਹੀ ਹੈ
ਬਸ ਪੁੱਤ।
ਹੈਪੀ ਬਰਥਡੇ ਟੂ you ਜੀ।
ਹੈਪੀ ਐਨੀਵਰਸਰੀ ਟੂ you ਜੀ।
ਉਹ ਕਿੱਦਾਂ ਪੈਂਦਾ ਉਹ ਕਿੱਦਾਂ ਪੈਂਦਾ ਇਹ ਖਾ ਕੇ ਖੁਸ਼ ਹੈ ਇਹ ਖਾ ਲੈ ਜਦ ਨੂੰ।
ਨੂਰ ਦੇ ਵੰਡੇ ਦਾ ਕੇਕ ਮਨਕੀਰਤ ਸਿੰਘ ਅੱਜ।
ਹਾਂ।
ਹਨਾ
ਭਾਜੀ ਭਾਲਦੇ ਉਹਨਾਂ ਨੂੰ।
ਲੋ ਭਾਈ।
ਮੰਮਾ ਚੱਲੋ ਹੋ ਜਾਓ।
ਉਹ ਟਾਈਮ ਹੋ ਗਿਆ ਨਿਆਣਾ ਦਾ ਓਏ।
ਆ ਮੇਰੇ ਵੱਲੋਂ।
ਹਾਂ ਮੇਰੇ ਵੱਲੋਂ।
ਆਹ ਦੇਖ ਜਿਹੜੇ ਬੰਦੇ ਨੂੰ ਲਾ ਦੇਣਾ ਉਹਨੇ ਕਾਰਡ ਪਹਿਲਾਂ ਹੀ ਇਕੱਠੇ ਕਰ ਲਏ ਉੱਪਰ।
ਪੱਕੀ ਗੱਲ ਆ ਬਾਈ ਦੌਜਾ ਮਾਰ ਲੈਣਾ ਤਾਂ ਮੈਂ ਯਾਰ।
ਕੱਪੜੇ ਕੱਪੜੇ ਲਾ ਦੇਣੇ
ਏ, ਕੱਪੜੇ ਦੇਖ ਲੈ ਕਿਹੜੇ ਕੱਪੜੇ ਕਿਹਦੀ ਲੱਤ ਪਰ ਪਏ ਆ ਸਗਨ ਕਿਹਦੇ ਹੱਥ 'ਚ ਆ।
ਇਹ ਵੀ ਮੌਕਾ ਹੀ ਹੁੰਦਾ ਭਾਈ।
ਮੈਂ ਨਹੀਂ ਖਾਇਆ। ਦੇਖੋ ਜਾ ਪੁੱਤ ਚਾਕੂ ਹੀ ਕੰਮ ਆਉਂਦਾ।
ਲੱਡੂ ਤੂੰ ਤਾਂ ਖਾ ਲੈ।
ਪੁੱਤ ਮਾੜਾ ਪਿੱਛੇ ਹੋ ਕੇ ਖਿਲਾ ਗਈ ਨੇ ਪੁੱਤ।
ਇੱਧਰ ਹੱਥਾਂ ਨਾਲ ਹੀ ਕੰਮ ਚੱਲ ਪਿਆ।
ਹੋਰ ਕੀ ਹੋਰ ਲੈ।
ਚਾਕਲੇਟ ਤਾਂ ਲੈ ਲਾ।
ਲੈ ਮੈਂ ਕੱਢ ਲਵਾਂ ਕੇਕ ਵਿੱਚ।
ਅੰਦਰ ਮਨਕੀਰਤ ਦਾ ਮੂੰਹ
ਲੈ ਲੈ ਫੜਾ ਦੇ ਲੈ ਲਿਫਾਫੇ ਫੜਾ ਦੇ।
मैंने भी ले ले। हाँ मेरा केक है, ये मेरा है।
ਉਹ ਲੱਗ ਪਿਓ
ਇਹ ਲਿਫਾਫੇ ਮੈਨੂੰ ਜਾ ਦੇ। ਉਹ ਦੇਖ ਉਹ ਕਹਿੰਦਾ ਹੋਰ ਖਿਲਾ ਮੈਨੂੰ।
ਇਹਦਾ ਇਹਦਾ ਖਾਂਦਾ ਪੂਰਾ ਕੇਕ ਇਹ ਨੂਰ ਨਹੀਂ ਖਾਂਦੀ।
ਇੰਨੀ ਜ਼ਿਆਦਾ ਸਾਡੇ ਜਮਾ ਮੂੰਹ ਖੰਗ ਹੋ ਜਾਣੀ ਹੈ।
ਆ ਖਾ ਲਾ ਉਹਦੇ ਉੱਪਰ।
ਬ੍ਰੈਡ ਜਾਂ ਖਿਲਾ ਦਿਓ, ਕਰੀਮ ਨਾ ਖਿਲਾਓ। ਬ੍ਰੈਡ ਐ ਨਾ ਖੰਗ ਵੀ ਨਾ ਹੋ ਜਾਵੇ।
ਉਹ ਨਾ ਨਾ ਮੇਰਾ ਕੋਈ ਨਹੀਂ ਕਰਦਾ।
ਪ੍ਰਾਹੁਣਾ ਸਾਹਿਬ ਨੂੰ ਆਏ ਆ।
ਨਾ ਅਸੀਂ ਦੋਵੇਂ ਇੱਕ ਜਿਹੇ ਠੀਕ ਆ।
ਇਹ ਤਾਂ ਨਹੀਂ, ਇਹ ਗੱਲ ਪਤਾ ਕਿਆ ਜੀ, ਮਾ- ਬਹਾਨਾ ਤਾਂ ਮਾਸੜ ਜੀ ਦਾ ਇਹ, ਅਹ, ਝੋਨੇ ਦੇ ਭਾਅ ਡੀਲੇ ਵਾਲਾ ਕੰਮ ਹੋਇਆ ਵਾ।
ਹਾਂ।
ਜਾਣੇ ਦੀ ਕਾਹਲੀ ਆਪ ਹੈ ਬਹਾਨਾ ਚਾਚਾ ਜੀ ਦਾ ਲਾ ਦੋ।
ਕਾਹਲੀ ਆਪ ਨੂੰ ਆ। ਚੱਲ ਆਪਾਂ ਵੀ ਮੂੰਹ ਮਿੱਠਾ ਕਰਿਆ ਉਹਨੇ ਕੁਰਸੀ 'ਤੇ ਬਹਿ ਕੇ ਆਪਣੀ ਵੀਡੀਓ ਬਣ ਜੂਗੀ। ਉਹ ਪਰਲੀ ਸਾਈਡ ਬੰਟੀ ਦਾ ਤੂੰ ਕਰਾ ਤੇ ਸਾਈਡ ਮੈਂ ਲਾਪਰੀ ਦਾ ਮੈਂ।
ਕਿਆ ਲੋੜ ਹੈ ਸਿਆਣੇ ਨੇ ਕਹਾ ਜੀ ਸਾਰੇ ਸਾਡੀ ਕਿਆ ਲੋੜ ਹੈ।
ਲੈ ਯਾਰ ਹੱਦ ਹੋ ਗਈ ਜੀਜਾ।
ਉਹ ਆਪਾਂ ਵੀ YouTube ਪਰ ਆ ਜੂਗੇ ਯਾਰ।
ਅੱਜ ਤਾਂ ਅੱਗੇ ਬਹੁਤ ਦੂਰ ਤੱਕ ਪਹੁੰਚੇ ਹੋਏ ਹਾਂ। ਬਈ ਮੈਂ ਵੀ ਖਾਣਾ ਕੇਕ।
ਪਤਾ ਲੱਗ ਜਾਂਦਾ ਵੀ ਮੈਂ ਹੱਥਾਂ ਦੇ ਵਪਾਰੀ।
ਹਾਂ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਲੋ ਜੀ।
ਬ੍ਰੈਡ ਜਿਹਾ ਖੜਾਇਓ ਮਨਕੀਰਤ ਨੂੰ।
ਮੈਂ ਤਾਂ ਪਹਿਲੀ ਗੱਲ ਮੰਨਣਾ।
ਆ ਖੱਬੇ ਹੱਥ ਨਾਲ ਖੜਾ ਨਹੀਂ ਹੋਣਾ ਲੱਭਣਾ ਯਾਰ ਤੂੰ ਆਪਣਾ ਮੂੰਹ ਮਾਨ ਲਵੇੜ ਲਿਓ ਮੇਰੇ ਤੇ। ਖੱਬਾ ਤੇ ਘੰਟੇ ਕੰਮ ਕਰਦਾ ਸਾਡਾ ਪੁੱਛ ਓਏ।
ਐਨੇ ਵੀ ਨਾ ਖਾਈ ਲੱਡੂ।
ਲੱਡੂਆਂ ਦੀ ਬਹੁਤ ਉਹ ਆ ਜੀ।
ਹੋਏ ਕਿ ਨਿਊਡਲ ਹੋਏ।
ਹਾਂ।
ਆ ਬਸ ਆ ਕਰੋ ਕੁੜੀਓ।
ਆ ਚੱਕੋ ਰੀਪ।
ਆ ਬੰਡੋ ਪੁੱਤ।
ਆ ਲਿਆਓ ਭਾਈ ਸਰਵ ਕਰੀਏ।
ਨਾ ਮੇਰੀ ਲੋੜ ਨਹੀਂ।
ਉਹ ਹਜੇ ਉਹ ਲੈ ਉਹ
ਚਲੋ ਤੁਸੀਂ ਫੜਾ ਦੇ ਕੈਮਰਾ ਚਲੋ ਤੁਸੀਂ
ਮੈਂ ਤੁਹਾਡੇ ਪ੍ਰੋਗਰਾਮ ਤੇ ਸੀ ਮੈਨੂੰ
ਭੁੱਲ ਗਏ। ਮੈਂ ਤਾਂ ਆਪ ਭੁੱਲ ਗਿਆ।
ਤੁਹਾਨੂੰ ਵੀ ਭੁੱਲ ਕੇ ਲੈ ਲਓ। ਹੁਣ ਤੇ ਹੀ ਕਰਨ ਲੱਗ ਗਏ ਫਰਕ ਆਦੀ ਨਹੀਂ ਕਰਦੀ
ਉਹ ਮੇਰੇ ਤੇ ਹੀ ਕਹਿ ਹੋ ਗਿਆ ਮੈਂ ਕਿਹਾ ਬੰਦਾ ਵਰਤਾਓ ਮੈਂ ਤਾਂ ਆਪ ਭੁੱਲ ਗਿਆ ਵੀ ਹਜੇ ਅਸੀਂ ਤਾਂ ਬੈਠੇ ਹੀ ਨਹੀਂ।
ਭਾਜੀ ਨੇ ਕਿਹਾ ਕਹਿੰਦਾ ਤੁਸੀਂ ਉੱਠਦੇ ਨਹੀਂ ਕਰਦੇ ਬੈਠੇ ਉੱਠੋ।
ਹਾਂ।
ਪੁੱਛ ਲਾ ਚਾਹੇ ਭਾਜੀ ਨੂੰ।
ਵੀਰ ਥਾਤੇ ਨਹੀਂ ਦੀ ਮੈਨੂੰ ਮੇਰੀ ਤੁਹਾਨੂੰ ਮੈਨੂੰ ਯਾਦ ਰੱਖਣਾ ਚਾਹੀਦਾ ਸੀ।
ਨਹੀਂ ਪਹਿਲਾਂ ਕਿਹਾ ਕਿ ਠਾਲਿਆ ਭਾਜੀ ਨੇ।
ਕਿਸੇ ਨੇ ਵੀ ਕਰਿਆ ਤੁਸੀਂ ਬੜੇ ਆ ਤੁਹਾਨੂੰ ਤੁਹਾਨੂੰ ਰੱਖਣਾ ਚਾਹੀਦਾ।
ਚੱਲ ਕੋਈ ਨਾ ਹੁਣ ਕੋਈ ਗੱਲ ਨੀ।
ਸੌਰੀ
ਪਤਾ ਹੀ ਲੱਗਿਆ।
ਐਨੇ ਰਿਸ਼ਤੇਦਾਰਾਂ 'ਚ ਪਤਾ ਨਹੀਂ ਲੱਗਿਆ।
ਹੋ ਗਿਆ ਪਤਾ ਨਹੀਂ ਲੱਗਿਆ।
ਐ- ਐ- ਇਹਨੂੰ ਵੀ ਬੁਲਾਓ।
ਇਹਨੂੰ ਖਿਲਾਉਂਦਾ ਇਹਨੂੰ ਕਰੀਮ ਇਹਨੂੰ ਕਰੀਮ ਨਹੀਂ ਨਾ ਖਿਲਾਉਣੀ ਇਹਨੂੰ ਬ੍ਰੈਡ ਹੀ ਖਿਲਾਉਣਾ ਕੱਲਾ ਮੈਂ ਭਾਈ ਉਹ ਠੀਕ ਤਾਂ ਖਾਦਾ ਨਹੀਂ ਚਮਚੇ ਦੇ ਨਾਲੇ ਆ ਗਿਆ ਸਾਰਾ।
ਐਨੀ ਦੇਰ ਦੀ ਖਾਣ ਡਈ ਆ ਹੁਣ।
ਦੱਸ ਸਾਰਾ ਨਾਲ ਹੀ ਆ ਗਿਆ ਚਮਚੇ ਦੇ।
ਦੂਏ ਚਮਚੇ ਨਾਲ
ਉਹਨੂੰ ਤਾਂ ਖਿਲਾ ਦੋ।
ਉਹ ਦੇਖ ਉਹ ਕਿੱਦਾਂ ਪਾ ਰਿਹਾ। ਨੂਰ ਨਹੀਂ ਨੂਰ ਨੇ ਹਿੱਸੇ ਦਾ ਸਾਰਾ ਖਾ ਲਿਆ।
ਖਾ ਰਿਹਾ।
ਇਹ ਖਾਊਗਾ ਉਹ ਨਹੀਂ ਖਾਂਦੀ।
ਬਸ ਇਹਨੂੰ ਬਹੁਤ ਨਾ ਖਿਲਾਓ ਕਿਤੇ ਖੰਘ ਨਾ ਮੈਂ ਦੀਦੀ ਥੋੜੇ ਥੋੜੇ ਖਾ ਲਓ।
ਆ ਚੱਕ ਲਓ ਬਸ।
ਨਾ ਉਹਨੂੰ ਮਨਕੀਰਤ ਨੂੰ।
ਕਿਉਂਕਿ ਆਏ ਉਰੇ ਮੱਖੀਆਂ ਮੱਖੀਆਂ ਚੱਕ ਲਓ ਚੱਕ ਲਓ ਚੱਕ ਲਓ।
ਚਲੋ ਮੈਂ ਖਿਲਾਉਣਾ ਹੀ ਨਹੀਂ। ਚਲੋ ਫਿਰ।
ਹੁਣ ਠੀਕ ਆ ਉੱਠ ਜੀ।
ਆ ਵੀ ਲੈ ਜਾ ਦੀਦੀ ਆ ਵੀ ਚੱਕ ਲੈ।
ਜੀ ਕਾਰਡ ਤੁਹਾਡੇ ਕੋਲ ਫੜਾ ਦੇ ਕੋਈ ਗੱਲ ਨਹੀਂ ਕਾਰਡ ਤਾਂ ਦੇਖ ਲੈਣੇ ਫੜਾ ਦੇ।
ਪਹਿਲਾਂ ਛੱਕ
ਗਿਣ ਕੇ ਦੱਸ ਦੂੰਗਾ ਕਿੰਨੇ ਕ ਪੈਸੇ ਵਿੱਚ।
ਗੇਮਾਂ ਗੂਮਾਂ
ਕਾਰਡ ਸਾਨੂੰ ਫੜਾ ਦੇ। ਤੂੰ ਕੇਕ ਲੈ ਜਾ।
ਚੱਲ ਬਈ ਡੱਡੂ।
ਓਏ ਲੱਡੂ ਆ ਜਾ।
ਪੱਪ ਕਰਦੇ ਫੇ ਕਰੀ।
ਓਏ ਪੱਪ ਤਾਂ ਕਰ ਦੂੰ ਮਨਕੀਰਤ ਪੱਪ ਕਰ ਦੇ।
ਪੱਪ ਤਾਂ ਕਰਦੇ।
ਹੁਣ ਨਹੀਂ ਮੇਰੇ ਕਿ ਧਿਆਨ ਆ ਗਿਆ।
ਤੇ ਬਹੁਤ ਕਰਦਾ ਚਾਚਾ ਜੀ ਨਾ ਉਹਦੇ ਹਰਗੁਣ ਦੇ।
ਉਹਦੇ ਬਹੁਤ
ਉਹ ਤਾਂ ਨਾ ਜੇ ਉਹ ਮੂਹਰੇ ਆ ਗਈ ਐ ਕਹਿੰਦਾ ਵੀ ਛੱਡ ਦੋ ਮੈਨੂੰ ਜਾਂਦੀ ਸਾਰ ਬਸ ਉਹਦੇ ਪਾਰੀ। ਹਾਂ।
ਹੁਣ ਤਿਆਰ ਆ ਕਰ।
ਹੁਣ ਆ ਜਾ।
ਚੱਲ ਜਾ।
ਹੁਣ ਦੇਖੋ ਉਹਦੇ ਕਰੂੰਗਾ ਪਾਰੀ ਦੇਖੀ ਉਹਦੇ ਜਾ ਪੱਪ ਕਰ ਹਰਗੁਣ ਦੇ ਆ ਦੇ ਹਰਗੁਣ ਦੇ ਪੱਪ ਕਰ। ਇਹਦਾ ਤਾਂ ਭੱਜ ਭੱਜ ਜਾਂਦਾ ਜੀ। ਪੱਪ ਕਰ ਦੇ ਪੁੱਤ ਇੱਕ ਪੱਪ ਕਰ।
ਆਏ।
ਨਹੀਂ ਇਹਦਾ ਜੇ ਪਾਰੀ ਕਰਾਉਣੀ ਆ ਜੀ ਇਹਦੇ ਹੱਥ ਫੜ ਕੇ ਰੱਖਣੇ ਪੈਂਦੇ ਆ ਕੁਝ ਨਹੀਂ ਪਤਾ ਕਾਦ ਹੁਣ ਹੈ ਨਿਆਣਾ ਇਹ ਵੀ।
ਇਹਨੂੰ ਪਤਾ ਨਹੀਂ ਕਸ ਵੀ ਹਾਂ।
ਹਾਂਜੀ ਹਾਂ, ਪਤਾ ਇਹਨੂੰ ਵੀ ਨਹੀਂ ਹੈ।
ਆ ਜਾ ਨੰਗਿਆ ਨੰਗਿਆ।
ਤੁਹਾਨੂੰ ਆ ਜਾ ਆ ਜਾ। ਲੱਡੂ ਆ ਲੱਡੂ ਸਾਡਾ ਇਹ।
ਸੁਣਦੇ ਨਹੀਂ ਜੀ।
ਹਾਂਜੀ।
ਵੈਸੇ ਤਾਂ ਤੁਸੀਂ ਮੇਰੇ ਬਿਨਾਂ ਕੁਝ ਕਰ ਨਹੀਂ ਸਕਦੇ ਮੈਨੂੰ ਪਤਾ ਹੈ। ਚਲੋ ਫਿਰ ਹੁਣ ਕਰੀਏ ਕੰਮ। ਲਗਵਾਈਏ
ਪ੍ਰਸ਼ਾਦਾ ਲਾ ਦਈਏ?
ਹਾਂ ਪ੍ਰਸਾਦਾ ਚੂਹੇ ਟੱਪਦੇ ਢਿੱਡ 'ਚ।
ਜਾਣਾ ਫਿਰ ਗਰਮ ਗਰਮ ਲਵਾ ਲੂੰਗਾ ਭਾਈ ਨੇ ਜਾਣਾ।
ਚਲੋ ਮੰਮੀ ਫੜਿਓ ਮਾੜਾ ਜਿਹਾ ਮਨਕੀਰਤ ਨੂੰ।